ਜੇਕਰ ਘਰ ਦੇ ਵਿੱਚ ਵਾਸਤੂ ਦੋਸ਼ ਹੈ ਤਾਂ ਘਰ ਦੇ ਵਿੱਚ ਕੀ ਹੈ, ਕਲੇਸ਼ ਰਹਿਣਾ ਸ਼ੁਰੂ ਹੋ ਜਾਏਗਾ, ਕੰਮ ਕਾਰ ਸਹੀ ਤਰ੍ਹਾਂ ਨਹੀਂ ਚੱਲਦਾ। ਘਰ ਦੇ ਵਿੱਚ ਪੈਸਾ ਆਵੇਗਾ ਤਾਂ ਸਹੀ, ਪਰ ਜੋ ਪੈਸਾ ਨਾ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਗਾ ਜਾਂ ਦਵਾਈਆਂ 'ਤੇ ਲੱਗਣਾ ਸ਼ੁਰੂ ਹੋ ਜਾਂਦਾ ਗਾ। ਤਾਂ ਤੁਸੀਂ ਕੀ ਕਰਨਾ, ਜੋ ਵੀ ਤੁਸੀਂ ਘਰ ਦੇ ਵਿੱਚ ਪੈਸੇ ਰੱਖਦੇ ਹੋ, ਤੁਸੀਂ ਭਲਾ ਪੇਟੀ 'ਚ ਰੱਖਦੇ ਹੋ, ਅਲਮੀਰਾ 'ਚ ਰੱਖਦੇ ਹੋ, ਕਿਸੇ ਲੋਕਰ 'ਚ ਰੱਖਦੇ ਹੋ, ਘਰ ਦੇ ਵਿੱਚ ਜਿੱਥੇ ਵੀ ਪੈਸੇ ਰੱਖਦੇ ਹੋ ਤੁਸੀਂ, ਉੱਥੇ ਜੋ ਵੀ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ ਉਹ ਨਹੀਂ ਰੱਖਣੀਆਂ। ਕਿਸੇ ਦੀ ਜਿਵੇਂ ਵਾਚ ਆ, ਭਲਾਂ ਦੀ ਤੁਸੀਂ ਘੜੀ ਨਵੀਂ ਖਰੀਦੀ ਹੈਗੀ ਆ, ਉੱਥੇ ਰੱਖਤੀ, ਪਈ ਪਈ ਖੜ੍ਹ ਗਈ, ਹੈ ਨਾ, ਜਾਂ ਖੜ੍ਹਿਆ ਹੋਇਆ ਕੋਈ ਫੋਨ ਵਗੈਰਾ ਹੈਗਾ ਜਾਂ ਲੈਪਟੋਪ ਹੈਗਾ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਹੀਂ ਰੱਖਣੀਆਂ ਹੈਗੀਆਂ। ਵੈਸੇ ਤਾਂ ਇਹ ਜੋ ਘਰ ਦੇ ਵਿੱਚ ਜੋ ਖੜ੍ਹੀਆਂ ਇਹ ਇਲੈਕਟ੍ਰੋਨਿਕ ਚੀਜ਼ਾਂ ਰੱਖਣੀਆਂ ਹੀ ਨਹੀਂ, ਹਮੇਸ਼ਾ ਚੱਲਦੀਆਂ ਹੋਈਆਂ ਹੋਣੀਆਂ ਚਾਹੀਦੀਆਂ। ਪਰ ਜਿੱਥੇ ਤੁਸੀਂ ਪੈਸੇ ਰੱਖਦੇ ਹੋ ਨਾ, ਉੱਥੇ ਜੇ ਵਸਤੂਆਂ ਪਈਆਂ ਹੈਗੀਆਂ ਤੇ ਤੁਰੰਤ ਹੀ ਤੁਸੀਂ ਚੱਕ ਦਿਓ।